ਸਤਿ ਸ਼੍ਰੀ ਅਕਾਲ ਜੀ, ਆਪ ਦੀ ਕਚਹਿਰੀ ਵਿੱਚ ਇੱਕ ਨਵਾਂ ਵਲੋਗ ਲੈ ਕੇ ਹਾਜ਼ਰ ਹੋਏ ਹਾਂ ਜੀ। ਆਹ ਹੈਗਾ ਜੀ ਪਿੰਡ ਦੌਲਤਪੁਰ ਦੀ ਆਟਾ ਚੱਕੀ। ਆਹ ਵੇਖੋ ਜੀ, ਆਟਾ ਚੱਕੀ, ਇੱਥੇ ਪੀਣੇ ਰੱਖੇ ਹੋਏ ਨੇ ਤੇ ਇੱਧਰ ਮਸ਼ੀਨਾਂ ਨੇ ਆਟੇ ਦੀਆਂ ਵਾਲੀਆਂ, ਜਿਹੜੀ ਆਟੇ ਤੇ ਪੀਸਦੀਆਂ ਨੇ। ਇੱਥੋਂ ਜੀ ਪਹਿਲਾਂ ਕਣਕ ਆ ਉਹ ਪਾਈ ਜਾਂਦੀ ਹੈ ਇੱਥੋਂ। ਆਹ ਵੇਖੋ, ਇੱਥੇ ਫਿਰ ਕਣਕ ਨੂੰ ਸਾਫ਼ ਕੀਤਾ ਜਾਂਦਾ ਚੰਗੀ ਤਰ੍ਹਾਂ, ਜਿਹਨਾਂ ਦੀ ਕਣਕ ਸਾਫ਼ ਨਹੀਂ ਹੁੰਦੀ ਹੈਗੀ ਤੇ ਸਾਫ਼ ਹੋ ਕੇ ਉਹਦੇ ਬਾਅਦ ਇੱਧਰ ਆਹ ਮਸ਼ੀਨ ਜਾਂਦੀ ਆ, ਉਹ ਤੋਂ ਸਿੱਧਾ ਜਾਂਦੀ ਜੀ ਇੱਧਰ ਵਿੱਚ। ਇਹ ਜਿਹੜਾ ਕਣਕ ਦੀ ਆ ਉਹਦੀ ਛਿਣਾਈ ਚੰਗੀ ਤਰ੍ਹਾਂ ਹੁੰਦੀ ਆ, ਜੇ ਧੋਤੀ ਨਾ ਹੋਵੇ ਧੋ ਵੀ ਇੱਥੇ ਦਿੰਦੇ ਨੇ, ਸਾਫ਼ ਸਫਾਈ ਕਰ ਦਿੰਦੇ ਨੇ ਚੰਗੀ ਤਰ੍ਹਾਂ। ਉਹਤੋਂ ਬਾਅਦ ਆਹ ਮਸ਼ੀਨ ਆ, ਇਹ ਮਸ਼ੀਨ ਨਾਲ ਆਟਾ ਪਿਸਿਆ ਜਾਂਦਾ ਵਾ। ਮਸ਼ੀਨ ਇਹ ਸਿੱਧਾ ਜੀ ਇੱਥੋਂ ਆਟਾ ਨਿਕਲਦਾ, ਇੱਥੇ ਥੈਲਾ ਪਾ ਕੇ ਇੱਥੋਂ ਕਣਕ ਦਾ ਆਟਾ ਬਣ ਜਾਂਦਾ। ਦੇਖੋ ਜੀ, ਤੇ ਆਹ ਵੇਖੋ ਜੀ ਮਸ਼ੀਨਾਂ ਨੇ, ਇਹ ਮਸ਼ੀਨਾਂ ਦਾ ਵੀ ਧਿਆਨ ਰੱਖਣਾ ਪੈਂਦਾ ਵਾ, ਕਈ ਵਾਰ ਮਸ਼ੀਨਾਂ ਖੜ੍ਹ ਜਾਂਦੀਆਂ ਨੇ ਵਿੱਚ ਵਿਚਾਲੇ ਤੇ ਇੱਥੇ ਰਾਖੀ ਕਰਨੀ ਪੈਂਦੀ ਮਸ਼ੀਨਾਂ ਦੀ ਵੀ ਮਸ਼ੀਨ ਖੜ੍ਹੇ ਨਾ ਤੇ ਆਟਾ ਨਿਕਲ ਨਿਕਲ ਜਾਵੇ ਕੰਟੀਨਿਊ ਕੰਟੀਨਿਊ। ਤੇ ਆਹ ਵੇਖੋ ਜੀ, ਇਹਨਾਂ ਕੋਲ ਦਲੀਆ ਬਣਾਉਣ ਵਾਲੀ ਮਸ਼ੀਨ ਵੀ ਹੈਗੀ ਆ। ਦੇਖੋ ਜੀ, ਦਲੀਆ ਵੀ ਬਣਦਾ ਵਾ ਮਸ਼ੀਨ ਨਾਲ। ਇਹ ਵਿੱਚ ਕਣਕ ਪਾ ਕੇ ਦਲੀਆ 1-2 ਮਿੰਟ ਦੇ ਅੰਦਰ ਅੰਦਰ ਤਿਆਰ ਹੋ ਜਾਊਗਾ ਜੀ ਦਲੀਆ। ਇੱਥੋਂ ਦਲੀਆ ਨਿਕਲਦਾ ਜੀ। ਆਹ ਦੇਖੋ, ਦਲੀਆ ਬਣਾਉਣ ਵਾਲੀ ਮਸ਼ੀਨ ਆ, ਬਹੁਤ ਵਧੀਆ। ਨਹੀਂ ਤਾਂ ਬਾਹਰੋਂ ਦਲੀਆ ਪਿਸਾ ਕੇ ਲੈ ਕੇ ਆਉਂਦਾ ਸੀ, ਹੁਣ ਆਹ ਦਲੀਆ ਵਾਲੀ ਮਸ਼ੀਨ ਵੀ ਆ ਗਈ, ਬਹੁਤ ਵਧੀਆ। ਆਹ ਵੇਖੋ ਜੀ, ਤੇ ਆਹ ਸਾਰਾ ਇੱਥੇ ਸਿਸਟਮ, ਇੱਥੇ ਸਾਰੇ ਚੱਕੀ ਦਾ ਜਿਹੜੇ ਕੰਟਰੋਲ ਹੁੰਦੇ ਨੇ ਸਾਰੇ ਇੱਥੇ। ਮਸ਼ੀਨਾਂ ਇੱਥੋਂ ਮਸ਼ੀਨਾਂ ਚੱਲਦੀਆਂ ਨੇ, ਫਿਰ ਇਹਨਾਂ ਨੂੰ ਸਪਲਾਈ ਮਿਲਦੀ ਆ। ਉਹਦੇ ਬਾਅਦ ਇੱਥੋਂ ਫਿਰ ਕਣਕ ਜਿਹੜੀ ਹੁੰਦੀ ਆ, ਕਣਕ ਤੋਂ ਆਟਾ ਤਿਆਰ ਕੀਤਾ ਜਾਂਦਾ ਵਾ। ਤੁਹਾਨੂੰ ਇੱਕ ਵਾਰ ਰੇਟ ਦਿਖਾ ਦੇਵਾਂ। ਆਹ ਵੇਖੋ ਜੀ, ਆਟਾ ਦਾ ਜਿਹੜਾ ਰੇਟ ਆ ਉਹ 2.5 ਰੁਪਏ ਆ ਜੀ, ਤੇ ਛਾਣਿਆ ਹੋਇਆ ਦਾ 3 ਰੁਪਏ, ਤੇ ਜਿਹੜਾ ਦੈੜ ਵਾਲਾ ਦਲੀਆ ਉਹ 2 ਰੁਪਏ ਜੀ, ਤੇ ਜਿਹੜਾ ਸਰ੍ਹੋਂ ਦੀ ਤੇ 8 ਰੁਪਏ ਕੱਢੀ, 8 ਰੁਪਏ ਦੀ ਕੱਢੀ ਜਾਂਦੀ ਆ। ਇੱਥੇ ਉਧਾਰ ਬੰਦ ਆ। ਤੇ ਗੁਰਮੇਲ ਸਿੰਘ ਦੀ ਹੁੰਦੀ ਸੀ ਪਹਿਲਾਂ ਦੁਕਾਨ ਇਹ, ਤੇ ਹੁਣ ਵੀ ਹੈਗੀ ਆ ਇਹ। ਉਹਨਾਂ ਦੇ ਬੇਟੇ ਇੱਥੇ ਕੰਮ ਕਰਦੇ ਨੇ। ਇੱਥੇ ਦਾ ਟਾਈਮ ਹੈਗਾ ਸਵੇਰੇ 8 ਤੋਂ 7 ਵਜੇ ਤੇ ਸਰਦੀਆਂ ਵਿੱਚ 9 ਤੋਂ 6 ਵਜੇ ਤੱਕ ਜੀ। ਪਰ ਨੰਬਰ ਕਨੈਕਟ ਕਰ ਲਓ ਜੀ। ਪਿੰਡ ਦੌਲਤਪੁਰ ਦੇ ਵਿੱਚ ਆਹ ਚੱਕੀ ਆ, ਦੇਖੋ ਜੀ, ਆਹ ਚੱਕੀ ਆ, ਇਹ ਰੋਡ ਦੇ ਉੱਤੇ ਬਣੀ ਹੋਈ ਆ ਰੋਡ ਤੇ। ਫਿਲਹਾਲ ਇੱਥੇ ਹਨੇਰਾ ਹੋ ਗਿਆ ਹੈ ਤੇ ਚੰਗੀ ਤਰ੍ਹਾਂ ਤੁਹਾਨੂੰ ਸ਼ਾਇਦ ਕਲੀਅਰ ਨਹੀਂ ਦਿਖਦੀ ਹੋਊਗੀ। ਆਹ ਵੇਖੋ ਜੀ, ਰੋਡ ਤੇ ਤੁਸੀਂ ਇੱਥੇ ਜਿੱਥੇ ਤੁਸੀਂ ਆਪਣਾ ਆਟਾ ਬਣਾ ਸਕਦੇ ਹੋ, ਕਣਕ ਬਹੁਤ ਵਧੀਆ ਆਟਾ ਇਹ ਦਿੰਦੇ ਨੇ ਤੇ ਇਹਨਾਂ ਤੋਂ ਕੰਮ ਤੁਸੀਂ ਲੈ ਸਕਦੇ ਹੋ। ਬਹੁਤ ਵਧੀਆ ਕਰਦੇ ਨੇ ਕੰਮ ਸਾਡੇ ਬੰਦੇ। ਆਹ ਵੇਖੋ ਜੀ, ਆਹ ਇੱਥੇ ਆਹ ਸਟੈਂਡ ਪਿਆ ਵਾ। ਇੱਥੋਂ ਜਿਹੜੇ ਆਹ ਆਟੇ ਕਣਕ ਦੇ ਆਟੇ ਹੈਗੇ ਨੇ ਥੈਲੇ, ਇਹਨਾਂ ਨੂੰ ਇੱਥੇ ਰੱਖਿਆ ਜਾਂਦਾ। ਜਿੰਨਾ ਇਹਨਾਂ ਦਾ ਭਾਰ ਹੁੰਦਾ ਵਾ, ਉਸ ਹਿਸਾਬ ਨਾਲ ਤੁਹਾਡਾ ਫਿਰ ਜਿਹੜਾ ਰੇਟ ਆ ਉਹ ਬਣ ਜਾਂਦਾ ਆਟੇ ਦਾ। ਆਹ ਵੇਖੋ ਜੀ, ਬਹੁਤ ਵਧੀਆ ਜੀ ਇੱਥੇ। ਕਰ ਦਿਓ ਜੀ ਚੈਨਲ ਨੂੰ ਸਬਸਕ੍ਰਾਈਬ, ਲਾਈਕ ਕਰ ਦਿਆ ਕਰੋ ਜੀ ਵੱਧ ਤੋਂ ਵੱਧ, ਆਉਣ ਵਾਲੀ ਵੀਡੀਓ ਤੁਹਾਨੂੰ ਪਹਿਲਾਂ ਮਿਲ ਸਕਣ ਜੀ। ਮਿਲਦੇ ਜੀ ਆਪਾਂ ਅਗਲੇ ਬਲੌਗ ਵਿੱਚ।